ਇਸ ਕਹਾਣੀ ਦਾ ਮੁੱਖ ਨੇਮ ਹੈ ਦੋ ਦੋਸਤ ਅਤੇ ਰਿੱਛ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਦੋ ਲੜਕੇ ਰਹਿੰਦੇ ਸਨ। ਇੱਕ ਦਾ ਨਾਂ ਰਾਮ ਸੀ ਅਤੇ ਦੂਜੇ ਦਾ ਨਾਂ ਸ਼ਾਮ ਸੀ। ਉਹ ਆਪਸ ਵਿੱਚ ਹੀ ਪੱਕੇ ਦੋਸਤ ਸਨ ਅਤੇ ਉਹ ਪੜ੍ਹਾਈ ਵੀ ਇਕੱਠੇ ਕਰਨ ਸਕੂਲ ਜਾਇਆ ਕਰਦੇ ਅਤੇ ਸਕੂਲ ਤੋਂ ਘਰ ਆ ਕੇ ਉਹ ਸ਼ਾਮ ਨੂੰ ਖੇਡਣ ਵੀ ਪਾਰਕ ਵਿੱਚ ਇਕੱਠੇ ਹੀ ਜਾਂਦੇ ਸਨ ਅਤੇ ਇਕੱਠੇ ਹੀ ਖੇਡਦੇ ਸਨ। ਅਤੇ ਫਿਰ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਉਹ ਹੋਰ ਵੀ ਪੱਕੇ ਦੋਸਤ ਬਣ ਗਏ। ਫਿਰ ਇੱਕ ਦਿਨ ਉਹ ਸ਼ਾਮ ਦੇ ਸਮੇਂ ਜਦੋਂ ਪਾਰਕ ਵਿੱਚ ਖੇਡਣ ਗਏ ਅਤੇ ਖੇਡਦੇ ਖੇਡਦੇ ਉੱਥੇ ਸ਼ਾਮ ਦੇ ਸੱਪ ਲੜ ਗਿਆ ਅਤੇ ਜਿਸ ਕਰਕੇ ਉਹ ਗੰਭੀਰ ਹਾਲਤ ਵਿੱਚ ਉੱਥੇ ਹੀ ਲੰਮਾ ਪੈ ਗਿਆ ਅਤੇ ਰਾਮ ਉਸ ਨੂੰ ਚੁੱਕ ਕੇ ਹੋਸਪਿਟਲ ਲੈ ਗਿਆ ਅਤੇ ਹੋਸਪਿਟਲ ਵਿੱਚ ਵੀ ਉਸ ਦੀ ਬਹੁਤ ਹੀ ਸੇਵਾ ਅਤੇ ਉਸ ਦੀ ਬਹੁਤ ਹੀ ਦੇਖਭਾਲ ਕੀਤੀ। ਫਿਰ ਜਦੋਂ ਉਸ ਨੂੰ ਹੋਸਪਿਟਲ ਤੋਂ ਛੁੱਟੀ ਮਿਲੀ ਅਤੇ ਘਰ ਲੈ ਕੇ ਆਇਆ, ਫਿਰ ਵੀ ਰਾਮ ਉਸ ਦੇ ਕੋਲ ਹਰ ਰੋਜ਼ ਹੀ ਜਾਂਦਾ ਅਤੇ ਉਸ ਦੀ ਦੇਖਭਾਲ ਕਰਦਾ ਅਤੇ ਉਸ ਦੀ ਸੇਵਾ ਵੀ ਬਹੁਤ ਵਧੀਆ ਤਰੀਕੇ ਨਾਲ ਕਰਦਾ, ਕਿਉਂਕਿ ਉਹ ਆਪਸ ਵਿੱਚ ਹੀ ਬਹੁਤ ਹੀ ਜ਼ਿਆਦਾ ਪੱਕੇ ਦੋਸਤ ਸਨ। ਫਿਰ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਉਹ ਸ਼ਾਮ ਵੀ ਠੀਕ ਹੋ ਗਿਆ। ਫਿਰ ਇੱਕ ਦਿਨ ਦੀ ਗੱਲ ਹੈ, ਉਹ ਦੋਨਾਂ ਨੇ ਹੀ ਕਿਸੇ ਕੰਮ ਲਈ ਸ਼ਹਿਰ ਜਾਣਾ ਸੀ ਅਤੇ ਉਹ ਸ਼ਹਿਰ ਵੱਲ ਜਾ ਰਹੇ ਸਨ ਅਤੇ ਪਿੰਡ ਤੋਂ ਸ਼ਹਿਰ ਜਾਂਦਿਆਂ ਵਿਚਾਲੇ ਇੱਕ ਬਹੁਤ ਹੀ ਵੱਡਾ ਜੰਗਲ ਪੈਂਦਾ ਸੀ, ਜਿਸ ਨੂੰ ਪਾਰ ਕਰਕੇ ਸ਼ਹਿਰ ਵਿੱਚ ਜਾਣਾ ਪੈਂਦਾ ਸੀ। ਫਿਰ ਉਹ ਜਦੋਂ ਘਰੋਂ ਤੁਰੇ ਅਤੇ ਜੰਗਲ ਵਿੱਚ ਪਹੁੰਚੇ ਅਤੇ ਉਹਨਾਂ ਨੇ ਉੱਥੇ ਇੱਕ ਆਪਣੇ ਵੱਲ ਆਉਂਦਾ ਇੱਕ ਰਿੱਛ ਦੇਖਿਆ ਅਤੇ ਜਿਸ ਨੂੰ ਦੇਖ ਕੇ ਉਹ ਦੋਨੇ ਹੀ ਡਰ ਗਏ। ਸ਼ਾਮ ਬਹੁਤ ਹੀ ਚਲਾਕ ਅਤੇ ਸ਼ੈਤਾਨ ਸੀ। ਉਸ ਨੇ ਆਪਣੇ ਰਾਮ ਦਾ ਭੋਰਾ ਵੀ ਖਿਆਲ ਨਹੀਂ ਕੀਤਾ ਅਤੇ ਆਪ ਭੱਜ ਕੇ ਦਰੱਖਤ ਉੱਤੇ ਚੜ੍ਹ ਗਿਆ, ਜਿਸ ਕਰਕੇ ਰਾਮ ਦਾ ਬੜਾ ਹੀ ਦਿਲ ਦੁਖਿਆ। ਫਿਰ ਰਾਮ ਬਹੁਤ ਹੀ ਸਿਆਣਾ ਸੀ। ਫਿਰ ਉਸ ਦੇ ਇੱਕ ਦਿਮਾਗ ਵਿੱਚ ਗੱਲ ਆਈ ਕਿ ਰਿੱਛ ਕਦੇ ਵੀ ਮਰੇ ਹੋਏ ਵਿਅਕਤੀ ਨੂੰ ਨਹੀਂ ਖਾਂਦਾ। ਫਿਰ ਉਸ ਨੇ ਇੱਕ ਸਕੀਮ ਲਾਈ। ਉਹ ਜਾਣ ਬੁੱਝ ਕੇ ਉੱਥੇ ਲੰਮਾ ਪੈ ਗਿਆ ਅਤੇ ਜਦੋਂ ਸਾਹ ਰੋਕ ਕੇ ਐਨ ਘੁੱਟ ਕੇ ਉੱਥੇ ਲੰਮਾ ਪਿਆ ਤੇ ਰਿੱਛ ਉਸ ਦੇ ਕੋਲ ਆਇਆ। ਉਸ ਨੇ ਉਸ ਨੂੰ ਸੁੰਘਿਆ ਅਤੇ ਕੁਝ ਨਹੀਂ ਕਿਹਾ ਤੇ ਉਹ ਉੱਥੋਂ ਚਲਾ ਗਿਆ। ਫਿਰ ਜਦੋਂ ਦੂਸਰਾ ਦੋਸਤ ਸ਼ਾਮ ਉਸ ਦੇ ਕੋਲ ਰਾਮ ਕੋਲੋਂ ਭੱਜ ਕੇ ਆਇਆ ਤੇ ਉਸ ਨੂੰ ਪੁੱਛਣ ਲੱਗਾ ਕਿ ਰਿੱਛ ਤੇਰੇ ਕੰਨ ਵਿੱਚ ਕੀ ਕਹਿ ਕੇ ਗਿਆ? ਅਤੇ ਫਿਰ ਰਾਮ ਨੇ ਆਖਿਆ ਕਿ ਉਹ ਮੇਰੇ ਕੰਨ ਵਿੱਚ ਕਹਿ ਕੇ ਗਿਆ ਕਿ ਦਗੇਬਾਜ਼ ਅਤੇ ਧੋਖੇਬਾਜ਼ ਮਿੱਤਰਾਂ ਤੋਂ ਹਮੇਸ਼ਾ ਹੀ ਬਚੇ ਰਹਿਣਾ ਚਾਹੀਦਾ ਹੈ, ਕਿਉਂਕਿ ਸ਼ਾਮ ਉਸ ਰਿੱਛ ਨੂੰ ਦੇਖ ਕੇ ਦਰੱਖਤ ਉੱਤੇ ਭੱਜ ਕੇ ਚੜ੍ਹ ਗਿਆ ਸੀ, ਪਰ ਉਸ ਨੇ ਰਾਮ ਦਾ ਭੋਰਾ ਵੀ ਖਿਆਲ ਨਹੀਂ ਕੀਤਾ ਸੀ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਔਖੇ ਸਮੇਂ ਵਿੱਚ ਜਿਹੜਾ ਨਾਲ ਖੜ੍ਹੇ, ਉਹੀ ਇੱਕ ਚੰਗਾ ਇਨਸਾਨ ਅਤੇ ਚੰਗਾ ਦੋਸਤ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।